Amritsar Khemkaran D from Amritsar to Khemkaran via will depart at its scheduled time at 4 hours 40.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਸੀਰੀਜ਼ ਦੇ ਵਿੱਚ। ਪਿਛਲੀ ਸੀਰੀਜ਼ ਤੁਸੀਂ ਦੇਖੀ ਆ ਰਮੇਸ਼ਵਰਮ ਤੇ ਹੈਦਰਾਬਾਦ, ਅਸੀਂ ਇਕੱਠੇ ਗਏ ਸੀਗੇ ਤੇ ਇਹਨਾਂ ਦੇ ਵੀ ਇੰਟਰੋਡਕਸ਼ਨ ਮੈਂ ਤੁਹਾਨੂੰ ਦਵਾਉਣਾ ਵਾਂ। ਤੇ ਤੁਸੀਂ ਦੇਖਿਆ ਸੀ ਅਸੀਂ ਦਰਬਾਰ ਸਾਹਿਬ ਦਰਸ਼ਨ ਕਰਕੇ, ਕਲਿੱਪ 'ਚ ਤੁਸੀਂ ਦੇਖਿਆ ਸ਼ੁਰੂ 'ਚ, ਤੇ ਦਰਬਾਰ ਸਾਹਿਬ ਦਰਸ਼ਨ ਕਰਕੇ ਤੇ ਅਸੀਂ ਸਟੇਸ਼ਨ ਤੇ ਪਹੁੰਚੇ ਆ। ਗਰਮੀ ਬਹੁਤ ਆ ਤੇ ਸਵੇਰ ਦੇ ਵੱਜੇ ਨੇ 4 ਵੱਜ ਕੇ ਤੇ 40 ਮਿੰਟ, 4 ਵੱਜ ਕੇ 40 ਮਿੰਟ ਦਾ ਸਮਾਂ ਹੋ ਚੁੱਕਾ ਵਾ ਤੇ ਟ੍ਰੇਨ ਜਿਹੜੀ ਆ ਉਹ ਲੱਗ ਚੁੱਕੀ ਆ ਪਲੇਟਫਾਰਮ ਤੇ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ। ਤੇ ਅੱਜ ਇਹ ਜਿਹੜੀ ਟ੍ਰੇਨ ਦੀ ਜਰਨੀ ਆ, ਇਹ ਤੁਹਾਨੂੰ ਪੂਰੀ ਦਿਖਾਵਾਂਗੇ, ਕਿੱਥੇ ਚੱਲੇ ਆ, ਸਾਰਾ ਕੁਝ ਤੁਹਾਨੂੰ ਦੱਸਦੇ ਆ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਤੇ ਇਸ ਸੀਰੀਜ਼ ਦੇ ਵਿੱਚ। ਤੇ ਕੁਝ ਬੱਚੇ ਸਾਡੇ ਨਾਲ ਜਿਹੜੇ ਆ ਉਹ ਚੱਲੇ ਨੇ, ਹਰ ਸਾਲ ਦੀ ਤਰ੍ਹਾਂ ਚੱਲੇ ਨੇ, ਉਹਨਾਂ ਨਾਲ ਵੀ ਤੁਹਾਨੂੰ ਇੰਟਰੋਡਕਸ਼ਨ ਕਰਾਵਾਂਗੇ। ਤੇ ਇਹ ਨੇ ਜੀ, ਹੁਣ ਆਪਣੀ ਇੰਟਰੋਡਕਸ਼ਨ ਦੇਣਗੇ।
ਤੇ ਰਮੇਸ਼ਵਰ ਤੇ ਹੈਦਰਾਬਾਦ ਦੀ ਸੀਰੀਜ਼ ਵੇਖੀ, ਹੁਣ ਨਵੀਂ ਸੀਰੀਜ਼ ਹੋਣ ਲੱਗੀ, ਉਹ ਕਿੱਥੇ ਚੱਲੇ ਆ ਉਹ ਭਾਈ ਤੁਹਾਨੂੰ ਦੱਸਣਗੇ। ਸੋ ਕਰਦੇ ਆ ਆਪਾਂ ਇੰਜੋਏ ਜਰਨੀ।
ਤੇ ਇਸ ਟਾਈਮ ਸਟੇਸ਼ਨ ਤੇ ਅਸੀਂ, ਅੰਮ੍ਰਿਤਸਰ ਦਾ ਸਟੇਸ਼ਨ ਆ, ਤੇ ਸਟੇਸ਼ਨ ਤੋਂ ਹੁਣ ਜਿਹੜੀ ਆ ਟ੍ਰੇਨ ਲੱਗ ਗਈ ਆ ਤੇ ਕੁਝ ਬਹਿ ਗਏ ਆ ਤੇ ਕੁਝ ਬੈਠਣ ਵਾਲੇ ਨੇ, ਤੇ 4:38 ਦਾ ਟਾਈਮ ਹੋ ਗਿਆ ਤੇ ਅੰਮ੍ਰਿਤਸਰ ਦਾ ਸਟੇਸ਼ਨ ਆ। ਹੁਣ ਅਸੀਂ ਇੱਥੋਂ ਜਿਹੜੀ ਆ ਅਗਲੀ ਜਰਨੀ ਸ਼ੁਰੂ ਕਰਨ ਲੱਗੇ ਆ ਤੇ ਕਿਹੜੀ ਜਰਨੀ ਆ ਉਹ ਤੁਹਾਨੂੰ ਸਾਰਾ ਕੁਝ ਦੱਸਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਟ੍ਰੇਨ ਦਾ ਆਲਾ ਦੁਆਲਾ, ਵਿੱਚ ਦਾ ਮਾਹੌਲ ਸਾਰਾ, ਜਰਨੀ ਕਿਸ ਤਰ੍ਹਾਂ ਦੀ ਰਹਿਣ ਵਾਲੀ ਆ, ਸਾਰਾ ਕੁਝ ਤੁਹਾਨੂੰ ਦੱਸਦੇ ਆ। ਤੇ ਟ੍ਰੇਨ ਜਿਹੜੀ ਆ ਤਕਰੀਬਨ ਜਿਹੜੀ ਟ੍ਰੇਨ ਆ ਨਵੀਂ ਆ, ਤੁਸੀਂ ਦੇਖ ਵੀ ਲਿਆ ਹੋਵੇਗਾ ਕਲਿੱਪ 'ਚ ਕਿੱਥੇ ਚੱਲੇ ਆ। ਬਾਕੀ ਕਰਦੇ ਆ ਗੱਲਬਾਤ ਸਾਰੀ ਤੇ ਦੱਸਦੇ ਆ ਇਸ ਜਰਨੀ ਬਾਰੇ ਤੁਹਾਨੂੰ। ਇਸ ਪਾਸੇ ਵੀ ਦੂਸਰੇ ਪਾਸੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਇਸ ਪਾਸੇ ਜਿਹੜੀ ਆ ਇਹ ਟ੍ਰੇਨ ਲੱਗੀ ਆ ਚੰਡੀਗੜ੍ਹ ਨੂੰ ਜਾਣ ਵਾਲੀ, ਤੇ ਚੰਡੀਗੜ੍ਹ ਜਿਹੜੀ ਆ ਇਹ ਤਕਰੀਬਨ ਸਵੇਰੇ 5 ਵਜੇ ਚੱਲਦੀ ਆ, ਤਕਰੀਬਨ 20 ਮਿੰਟ ਬਾਕੀ ਨੇ ਇਹਦੇ। ਇਹਦਾ ਨੰਬਰ ਹੈਗਾ 14541 ਤੇ 14542, ਤੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਂਦੀ ਆ ਡੇਲੀ ਇਹ ਟ੍ਰੇਨ। ਤੇ ਇਹ ਟ੍ਰੇਨ ਵੀ ਜਿਹੜੀ ਆ ਉਹ ਪਲੇਟਫਾਰਮ ਤੇ ਲੱਗੀ ਹੋਈ ਆ, ਇਹ ਸਾਡੀ ਟ੍ਰੇਨ ਤੋਂ ਪਹਿਲਾਂ ਜਾਏਗੀ। ਹੇ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ। ਮੇਰਾ ਅੱਜ ਦਾ ਦਿਨ ਤੇ ਸਭਨਾਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ। ਜੋ ਵੀ ਹੋਵੇ ਤੇਰਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੰਮ੍ਰਿਤਸਰ ਤੋਂ ਟ੍ਰੇਨ ਚੱਲ ਪਈ ਹੈ ਤੇ ਅੰਮ੍ਰਿਤਸਰ ਤੋਂ ਬਾਹਰ ਨਿਕਲ ਆਈ ਹੈ ਟ੍ਰੇਨ, ਤੇ ਤਕਰੀਬਨ ਆਪਣੇ ਰਾਈਟ ਟਾਈਮ ਤੋਂ 4 ਮਿੰਟ ਲੇਟ ਚੱਲੀ ਹੈ। ਹੁਣ ਦੇਖਦੇ ਆ ਕਿ ਕਿੰਨਾ ਚਿਰ ਟ੍ਰੇਨ ਜਿਹੜੀ ਆ ਆਪਣੇ ਰਾਈਟ ਟਾਈਮ ਰਹਿੰਦੀ ਆ। ਤੇ ਬਾਕੀ ਇਹ ਰੇਲਵੇ ਸਟੇਸ਼ਨ ਜਿਹੜਾ ਵਾ ਉਹ ਪਿੱਛੇ ਰਹਿ ਗਿਆ ਅੰਮ੍ਰਿਤਸਰ ਦਾ। ਤੇ ਬਹੁਤੀ ਲੰਬੀ ਦੂਰੀ ਤੱਕ ਵੀਡੀਓ ਨਹੀਂ ਅੱਜ ਮੈਂ ਬਣਾਵਾਂਗਾ। ਅੱਜ ਤਕਰੀਬਨ ਦਿੱਲੀ ਤੋਂ ਬਾਅਦ ਹੀ ਜਾ ਕੇ, ਦਿੱਲੀ ਰਾਜਪੁਰਾ ਅੰਬਾਲਾ, ਉੱਥੇ ਜਾ ਕੇ ਹੀ ਮੈਂ ਵੀਡੀਓ ਸ਼ੁਰੂ ਕਰਾਂਗਾ। ਇਹ ਆ ਜੀ ਅੰਮ੍ਰਿਤਸਰ, ਸਵੇਰ ਦੇ ਵੱਜੇ ਨੇ ਜੀ 5:30, 5:30 ਜਰਨੀ ਸਟਾਰਟ ਕੀਤੀ ਅਸੀਂ। ਤੇ ਜੁੜੇ ਰਹੋ ਹੁਣ ਇਸ ਵੀਡੀਓ ਦੇ ਨਾਲ ਤੇ ਤੁਹਾਨੂੰ ਦੱਸਦੇ ਆ ਇਹ ਜਰਨੀ ਬਾਰੇ। ਆ ਗਿਆ ਜੀ ਇਸ ਜਰਨੀ ਦਾ ਪਹਿਲਾ ਰੇਲਵੇ ਸਟੇਸ਼ਨ ਬਿਆਸ ਜੰਕਸ਼ਨ, ਤੇ ਤਕਰੀਬਨ ਅੰਮ੍ਰਿਤਸਰ ਤੋਂ ਚੱਲ ਕੇ ਅੱਧਾ ਪੌਣਾ ਘੰਟਾ ਦੀ ਦੂਰੀ ਤੇ ਬਿਆਸ ਜੰਕਸ਼ਨ ਜਿਹੜਾ ਵਾ ਆਉਂਦਾ ਵਾ। ਬਿਆਸ ਇੱਕ ਬਹੁਤ ਵੱਡਾ ਸਟੇਸ਼ਨ ਹੈ ਵੀ, ਤੇ ਇੱਥੋਂ ਵੀ ਤਕਰੀਬਨ ਕਾਫੀ ਦੇਖ ਲਓ ਤੁਸੀਂ, ਕਾਫੀ ਜਿਹੜੀ ਆ ਕਾਫੀ ਪੈਸੇਂਜਰ ਜਿਹੜੇ ਚੜ੍ਹਨ ਵਾਲੇ ਨੇ।
यात्रियों कृपया ध्यान दें, गड्डी नंबर 1 Amritsar Manmad Express Amritsar Jalandhar Ambala Gwalior Aurangabad number 2
ਵਾਹ ਜੀ ਵਾਹ, ਇੱਥੇ ਵੀ ਕਾਫੀ ਭੀੜ ਲੱਗੀ ਹੋਈ ਆ, passenger ਜਿਹੜੇ ਆ ਇੱਥੇ ਚੜ੍ਹਨ ਵਾਲੇ ਨੇ। ਤੇ ਸਟੇਸ਼ਨ ਵੀ ਕਾਫੀ ਸਾਫ ਸੁਥਰਾ ਵਾ।
यात्रीगण कृपया।
ਤਕਰੀਬਨ 1.5 ਤੋਂ 2 ਮਿੰਟ ਦੀ ਸਟੇ ਤੋਂ ਬਾਅਦ ਇੱਥੋਂ ਚੱਲ ਪਈ ਆ ਟ੍ਰੇਨ ਜਿਹੜੀ ਆ ਬਿਆਸ ਜੰਕਸ਼ਨ ਤੋਂ। ਤੇ ਅਗਲਾ ਜਿਹੜਾ ਸਟੇਸ਼ਨ ਆ ਉਹ ਹੈਗਾ ਜੀ ਜਲੰਧਰ।
ਜਲੰਧਰ ਸ਼ਹਿਰ ਕਾਫੀ ਸਾਫ ਸੁਥਰਾ ਸਟੇਸ਼ਨ ਆ। ਤਕਰੀਬਨ ਹਰ ਵਾਰ ਇਹ ਸਟੇਸ਼ਨ ਜ਼ਰੂਰ ਦਿਖਾਈਦਾ ਵਾ। ਹੁਣ ਇਸ ਤੋਂ ਬਾਅਦ ਥੋੜੀ ਰੈਸਟ ਮਾਰਦੇ ਆ। ਅੱਜ ਮੌਸਮ ਵੀ ਥੋੜਾ ਉੱਪਰ ਬੱਦਲਵਾਈ ਆ ਤੇ ਐਡੀ ਸਾਫ਼ ਕੋਈ ਵੀਡੀਓ ਬਣ ਨਹੀਂ ਰਹੀ। ਇਹ ਸੀ ਬਿਆਸ ਸਟੇਸ਼ਨ, ਬਿਆਸ ਜੰਕਸ਼ਨ। ਲਓ ਜੀ, ਖੁੱਲ ਗਿਆ ਆਪਣਾ ਲੰਗਰ। ਇੱਧਰ ਖੁੱਲ ਗਿਆ ਜੇ ਲੰਗਰ ਤੇ ਸੰਗਤਾਂ ਲੰਗਰ ਛਕਦੀਆਂ ਪਈਆਂ ਨੇ। ਲੰਗਰ ਗਿਆ ਜੇ ਚੱਲ। ਇੱਧਰ ਵੀ ਲੰਗਰ ਚੱਲਣ ਡਿਆ ਜੇ। ਜੋਬਨ, ਲੰਗਰ ਨਹੀਂ ਛਕਦੇ ਪਏ? ਜੋਬਨ ਨਾਲ ਲਾਈਟ ਬੜੀ ਪੈ ਰਹੀ ਹੈ ਬਾਹਰੋਂ। ਹਾਂਜੀ, ਪੈ ਗਿਆ ਲੰਗਰ। ਸੁੱਕਾ ਜਿਹਾ ਸੌਦਾ ਬਣਾ ਕੇ ਲਿਆਏ ਆ ਤੇ ਬਸ ਲੰਗਰ ਲੱਗਿਆ ਹੁਣ ਛਕਣ। ਤੇ ਲੰਗਰ ਛਕ ਕੇ ਸੰਗਤਾਂ ਜਿਹੜੀਆਂ ਨੇ, ਸਾਰੀਆਂ ਸੰਗਤਾਂ ਆਰਾਮ ਕਰਨਗੀਆਂ ਹੁਣ। ਵਾਹ ਜੀ ਵਾਹ, ਕਿਆ ਵਧੀਆ ਵਧੀਆ ਕਰਵ ਆ ਰਹੇ ਨੇ। ਤੇ ਸਵੇਰ ਦਾ ਸਮਾਂ ਵਾ ਤਕਰੀਬਨ 6:30 ਵਜੇ ਦਾ ਹਲੇ। ਕਿੰਨੀ ਸੋਹਣੀ ਲੱਗਦੀ ਹੈ ਨਾ ਦੂਰੋਂ, ਦੂਰੋਂ ਬਹੁਤ ਸੋਹਣੀ ਲੱਗਦੀ ਹੈ ਟ੍ਰੇਨ ਜਾਂਦੀ। ਵਾਹ ਜੀ ਵਾਹ, ਇਹ ਕਿੰਨਾ ਸੋਹਣਾ ਕਰਵ। ਪਿੱਛੇ ਨੂੰ ਵੀ ਇਸੇ ਤਰ੍ਹਾਂ ਹੀ ਆ ਕਰਵ। ਤੇ ਇਹ ਤਕਰੀਬਨ ਜਲੰਧਰ ਦੇ ਬਾਹਰ ਹੀ ਆ ਅਸੀਂ ਹੁਣ। ਬੜਾ ਸੋਹਣਾ ਲੱਗ ਰਿਹਾ ਵਾ, ਸਵੇਰ ਦਾ ਸਮਾਂ ਹਾਲੇ 6:30 ਵਜੇ ਦਾ। Very good. ਅੱਗੋਂ ਕੋਈ ਟ੍ਰੇਨ ਆਉਂਦੀ ਆ, ਤੁਹਾਨੂੰ ਉਹ ਵੀ ਕ੍ਰੋਸਿੰਗ ਵੀ ਦਿਖਾਉਂਦਾ ਮੈਂ। ਬਹੁਤ ਸੋਹਣਾ ਲੱਗ ਰਿਹਾ ਅੱਜ ਸਵੇਰ ਦਾ ਸਮਾਂ, ਠੰਡਾ ਠੰਡਾ, ਜੂਨ ਮਹੀਨੇ ਦਾ ਦਿਨ ਆ। ਲਓ ਵੀ ਆ ਗਈ ਘਰ ਦੀ ਚਾਹ। ਤੇ ਕੱਲ ਰਾਤ ਬਣਾ ਕੇ ਪਾਈ ਸੀਗੀ ਤੇ ਹੁਣ ਘਰ ਦੀ ਚਾਹ ਪੀਨੇ ਆ।
ਜਦੋਂ ਦਾ ਵਿਆਹ ਆਪਾਂ ਵੀਡੀਓ ਬਣਾਉਣੀ ਇਹਦੀ।
ਯਾਰ।
ਭਾਈ ਡੀਜੇ ਲੱਗਣ ਤੱਕ ਤੇਰੇ ਨਾਲ
ਚਾਹ ਪੈਂਦੀ ਜੇ ਚਾਹ ਸਵੇਰ ਦੀ, ਇਹ ਘਰ ਦੀ ਚਾਹ ਘਰੋਂ ਬਣਾ ਕੇ ਲਿਆਏ ਸੀ?
ਘਰੋਂ ਬਣਾ ਕੇ ਲਿਆਏ।
ਘਰੋਂ ਬਣਾ ਕੇ ਲਿਆਏ। ਵਧੀਆ ਯਾਰ, ਘਰੋਂ ਸਮਾਨ ਲਿਆਂਦਾ ਆਪਾਂ ਜ਼ਿਆਦਾ।
ਪਹੁੰਚ ਗਏ ਜੀ ਕੁਰੂਕਸ਼ੇਤਰ। ਕੁਰੂਕਸ਼ੇਤਰ ਜਿਹੜਾ ਵਾ ਇਹ ਮਹਾਭਾਰਤ ਜਿਹੜਾ ਵਾ, ਮਹਾਭਾਰਤ ਇੱਥੇ ਹੋਇਆ ਸੀਗਾ। ਕਹਿੰਦੇ ਨੇ ਉਸ ਟਾਈਮ ਇਸ ਕੁਰੂਕਸ਼ੇਤਰ ਸ਼ਹਿਰ ਦੀ ਜਿਹੜੀ ਧਰਤੀ ਸੀਗੀ ਉਹ ਲਾਲ ਹੋ ਗਈ ਸੀਗੀ। ਜਿਸ ਤਰ੍ਹਾਂ ਟ੍ਰੇਨ ਦਾ ਰੰਗ ਆ, ਕਹਿੰਦੇ ਅੱਜ ਵੀ ਥੋੜਾ ਉਸ ਚੀਜ਼ ਨੂੰ ਝਲਕਦੀ ਆ। ਬਹੁਤ ਜ਼ਿਆਦਾ ਇੱਥੇ ਜਿਹੜੀਆਂ ਨੇ ਜੰਗ ਦੇ ਵਿੱਚ, ਮਹਾਭਾਰਤ ਦੇ ਵਿੱਚ ਮੌਤਾਂ ਕਹਿ ਲਈਏ ਉਸ ਵੇਲੇ ਹੋਈਆਂ ਸੀਗੀਆਂ। ਇਹ ਕੁਰੂਕਸ਼ੇਤਰ ਉਹ ਮੈਦਾਨ ਆ ਜਿਹੜਾ ਕਹਿੰਦੇ ਕੁਰੂਕਸ਼ੇਤਰ ਸਭ ਤੋਂ ਵੱਡਾ ਮੈਦਾਨ ਮਹਾਭਾਰਤ ਦਾ ਸੀਗਾ। ਇਹ ਉਹ ਸ਼ਹਿਰ ਆ ਕੁਰੂਕਸ਼ੇਤਰ। ਤੇ ਹੁਣ ਇੱਥੋਂ ਜਰਨੀ ਆਪਣੀ ਚੱਲ ਰਹੀ ਆ। ਟ੍ਰੇਨ ਨੇ ਦੇਤਾ ਹੂਟਰ ਤੇ S1 ਆਪਣੀ ਡੱਬੇ ਦੇ ਵਿੱਚ ਸੀਟ ਹੈਗੀ ਆ। ਤੇ ਚਲੋ ਜੀ, ਹੋ ਗਿਆ, ਵੱਜ ਗਿਆ ਹਾਰਨ ਤੇ ਚੱਲੀਏ ਹੁਣ ਅਸੀਂ। ਚੱਲ ਪਈ ਟ੍ਰੇਨ, ਚੜ੍ਹ ਜੀਏ। ਸਵੇਰ ਦੀ ਜਰਨੀ ਸ਼ੁਰੂ ਹੋਈ ਆ ਕੱਲ ਦੀ। ਕੱਲ ਰਾਤ ਦੀ ਤੁਸੀਂ ਦੇਖਿਆ ਸਵੇਰੇ ਦਰਬਾਰ ਸਾਹਿਬ ਦੇ ਕਲਿੱਪ ਤੇ ਬਹੁਤ ਮਨਮੋਹਕ ਨਜ਼ਾਰਾ ਸੀਗਾ। ਦਰਬਾਰ ਸਾਹਿਬ ਦਰਸ਼ਨ ਕੀਤੇ ਸੀਗੇ ਤੇ ਬੜਾ ਮਨ ਨੂੰ ਸ਼ਾਂਤੀ ਮਿਲੀ। ਤੇ ਤਕਰੀਬਨ ਉੱਥੇ ਅਸੀਂ ਤਕਰੀਬਨ 4:15 ਵਜੇ ਤੱਕ ਟਾਈਮ ਬਿਤਾਇਆ ਸੀ ਦਰਬਾਰ ਸਾਹਿਬ। ਤੇ ਚੱਲੇ ਅਸੀਂ ਕਿੱਥੇ ਆ, ਹੁਣ ਇਹ ਵਾਰੀ-ਵਾਰੀ ਸਾਰੇ ਦੱਸਣਗੇ ਵੀ ਅਸੀਂ ਕਿੱਥੇ ਚੱਲੇ ਆ। ਤੇ ਪਿਛਲੇ ਸਾਲ ਵੀ ਇਸੇ ਤਰ੍ਹਾਂ ਇਹਨਾਂ ਦੇ ਨਾਲ, ਬੱਚਿਆਂ ਦੇ ਨਾਲ ਟੂਰ ਬਣਿਆ ਸੀਗਾ ਤੇ ਇਸ ਸਾਲ ਵੀ ਅਸੀਂ ਚੱਲੇ ਆ। ਤੇ ਕਿੱਥੇ ਚੱਲੇ ਆ, ਇਹ ਬੱਚੇ ਇਕੱਲੇ ਇਕੱਲੇ ਦੇ ਨਾਲ ਗੱਲ ਕਰਦੇ ਆ ਤੇ ਇਹ ਦੱਸਣਗੇ। ਸਭ ਤੋਂ ਪਹਿਲੇ ਸਾਨੂੰ ਦੱਸਣਗੇ, ਇਹ ਹੁਣੇ ਚੜ੍ਹੇ ਨੇ ਪਟਿਆਲੇ ਤੋਂ, ਰਾਜਪੁਰੇ ਤੋਂ, ਰਾਜਪੁਰੇ ਤੋਂ ਅਜੇਪਾਲ ਸਿੰਘ। ਤੇ ਇਹਨਾਂ ਨੂੰ ਪੁੱਛਦੇ ਆ ਤੇ ਕਿੱਥੇ ਚੱਲੇ ਆਪਾਂ, ਇਹ ਸਾਰਾ ਦੱਸਣਾ ਵਾ। ਤੇ ਪਿਛਲੀ ਵਾਰੀ ਵੀ ਗਏ ਸੀ, ਆਨੰਦ ਕਿੰਨਾ ਆਇਆ ਸੀ ਤੇ ਐਰਕਾਂ ਵੀ ਚੱਲੇ ਆ ਤੇ ਆਨੰਦ ਆ ਰਿਹਾ ਕਿ ਨਹੀਂ, ਸ਼ੁਰੂ ਹੀ ਹੋਇਆ ਹਲੇ ਸਫ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਫੌਜਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਰਾਜਪੁਰੇ ਚੜ੍ਹੇ ਹਾਂ, ਆਪਣਾ ਅਨੰਦਪੁਰ ਹਜ਼ੂਰ ਸਾਹਿਬ ਦੀ ਤਿਆਰੀ ਹੈ ਫੇਰ ਜੀ ਦੁਬਾਰਾ ਤੋਂ। ਹਰ ਸਾਲ ਵੀ ਇੱਥੇ ਹਜ਼ੂਰ ਸਾਹਿਬ ਜਾਣ ਨੂੰ। ਪਿਛਲੇ ਸਾਲ ਵੀ ਪੂਰਾ ਆਨੰਦ ਆਇਆ ਸੀ ਹਜ਼ੂਰ ਸਾਹਿਬ ਜਾ ਕੇ ਤੇ ਹੁਣ ਵੀ ਪੂਰੇ ਆਨੰਦ 'ਚ ਜਾ ਰਹੇ ਹਾਂ ਤੇ ਬਾਕੀ ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਕਿਰਤ ਸਿੰਘ ਹੈ। ਜਿੱਦਾਂ ਤੁਸੀਂ ਅੰਕਲ ਵੱਲੋਂ ਸਰਵਣ ਕੀਤਾ ਹੀ ਹੈ, ਜਿੱਦਾਂ ਅਸੀਂ ਸਾਰੇ ਹਜ਼ੂਰ ਸਾਹਿਬ ਦੀ ਯਾਤਰਾ ਵੱਲ ਤੁਰਨੇ ਆ। ਇਹ ਮੇਰੀ ਯਾਤਰਾ ਪਹਿਲੀ ਵਾਰ ਯਾਤਰਾ ਹੈ। ਗੁਰੂ ਮਹਾਰਾਜ ਕਿਰਪਾ ਰੱਖਣ, ਇਦਾਂ ਹੀ ਹਰ ਸਾਲ ਯਾਤਰਾ ਵੱਲ ਤੁਰਦੇ ਰਹਿਣ। ਗੁਰੂ ਮਹਾਰਾਜ ਆਪਣੇ ਚਰਨਾਂ ਵੱਲ ਸਾਨੂੰ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਨਦੀਪ ਸਿੰਘ ਆ। ਆਪਾਂ ਹਜ਼ੂਰ ਸਾਹਿਬ ਜਾਣਾ। ਮੈਂ ਪਿਛਲੀ ਵਾਰੀ ਵੀ ਗਿਆ ਸੀ ਤੇ ਇਸ ਵਾਰੀ ਵੀ ਜਾਣਾ। ਪਿਛਲੀ ਵਾਰੀ ਵੀ ਆਨੰਦ ਆਇਆ ਸੀ ਤੇ ਇਸ ਵਾਰੀ ਵੀ ਆਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਸੁਖਪ੍ਰੀਤ ਸਿੰਘ ਹੈ। ਮੈਂ ਤੁੰਗ ਪਿੰਡ ਗੁਰਦਾਸਪੁਰ ਤੋਂ ਨਾਲ ਆਇਆ ਹਾਂ ਯਾਤਰਾ ਤੇ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਸਾਲ ਵੀ ਅਸੀਂ ਹਜ਼ੂਰ ਸਾਹਿਬ ਦੀ ਯਾਤਰਾ ਕੀਤੀ ਸੀ। ਇਸ ਸਾਲ ਵੀ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ ਅਸੀਂ ਫਿਰ ਯਾਤਰਾ ਤੇ ਚੱਲੇ ਹਾਂ। ਕੁਝ ਕੁ ਔਕੜਾਂ ਵੀ ਆਈਆਂ, ਪਰ ਮਹਾਰਾਜ ਨੇ ਨਾਲ ਸਾਥ ਦੇ ਕਰਕੇ ਤੇ ਉਹ ਔਕੜਾਂ ਨੂੰ ਦੂਰ ਕੀਤਾ। ਹੁਣ ਆਪ ਜੀ ਦੇ ਸਨਮੁਖ ਹੋਏ ਆ ਤੇ ਮਹਾਰਾਜ ਕਿਰਪਾ ਕਰਨ, ਯਾਤਰਾ ਚੜ੍ਹਦੀ ਕਲਾ ਨਾਲ ਬਤੀਤ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਮੇਰਾ ਯਾਤਰਾ ਜਿਹੜੀ ਹੈ ਪਹਿਲੀ ਵਾਰ ਹੋਣ ਵਾਲੀ ਆ, ਸੋ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ ਇਹ ਯਾਤਰਾ ਕਰਕੇ ਪਤਾ ਲੱਗੂਗਾ, ਕਿਉਂਕਿ ਮੈਂ ਪਹਿਲੀ ਵਾਰ ਜਾ ਰਿਹਾ। ਬਾਕੀ ਇਹ ਸੰਗਤਾਂ ਜਾਂਦੀਆਂ ਰਹਿੰਦੀਆਂ ਵਾ, ਸੋ ਮੇਰਾ ਇਹਨਾਂ ਨਾਲ ਫਸਟ ਟਾਈਮ ਆ। ਤੁਹਾਨੂੰ ਪਤਾ ਜਿਵੇਂ ਕਿ ਟ੍ਰੇਨ ਦਾ ਸਫ਼ਰ ਸਭ ਤੋਂ ਵਧੀਆ ਹੁੰਦਾ ਵਾ ਤੇ ਕੰਫਰਟੇਬਲ ਵੀ ਹੁੰਦਾ ਵਾ। ਬਾਕੀ ਫਲਾਈਟ ਵੀ ਜਾਂਦੀ ਆ, ਜਿੰਨੇ ਛੇਤੀ ਆਣਾ ਫਲਾਈਟ ਤੇ ਵੀ ਜਾ ਸਕਦਾ, ਤੇ ਬਾਕੀ ਕੈਨੇਡੀਅਨ ਬੱਸ ਵੀ ਚੱਲੀ, ਉੱਤੇ ਵੀ ਜਾ ਸਕਦਾ। ਪਰ ਇਹ ਕਿ ਕੰਫਰਟੇਬਲ ਜਿਹੜੀ ਜਰਨੀ ਉਹ ਟ੍ਰੇਨ 'ਚ ਹੀ ਹੁੰਦੀ ਆ। ਟ੍ਰੇਨ 'ਚ ਹੁੰਦੀ ਨਾ ਜਰਨੀ ਕੰਫਰਟੇਬਲ?
ਹਾਂਜੀ, ਟ੍ਰੇਨ 'ਚ ਨਿਕਲ।
ਟ੍ਰੇਨ 'ਚ ਕੰਫਰਟੇਬਲ ਜਰਨੀ ਹੁੰਦੀ, ਬੰਦਾ ਘੁੰਮ ਫਿਰ ਸਕਦਾ। ਸੋ ਆਪਣੀ ਯਾਤਰਾ ਪਹਿਲੀ ਆ, ਹੁਣ ਵੇਖਦੇ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੋਬਨਦੀਪ ਸਿੰਘ ਹੈ। ਸਤਿਗੁਰੂ ਜੀ, ਮੈਂ ਇਸ ਵਾਰ ਫਿਰ ਹਜ਼ੂਰ ਸਾਹਿਬ ਦੀ ਯਾਤਰਾ ਕਰ ਰਿਹਾ। ਸਤਿਗੁਰੂ, ਪਿਛਲੀ ਵਾਰ ਵੀ ਕਾਫੀ ਜ਼ਿਆਦਾ ਆਨੰਦ ਆਇਆ ਸੀ, ਇਸ ਵਾਰ ਫਿਰ ਵੀ ਕਾਫੀ ਜ਼ਿਆਦਾ ਆਨੰਦ ਆ ਰਿਹਾ। ਸਤਿਗੁਰੂ ਜੀ, ਅੰਮ੍ਰਿਤਸਰ ਤੋਂ ਯਾਤਰਾ ਸ਼ੁਰੂ ਕੀਤੀ ਸੀ। ਅੱਗੇ ਤੋਂ ਜਾਨੂੰ ਜੋ ਕੁਝ ਵੀ ਅਸੀਂ ਕੀ ਇੰਜੋਏ ਕੀਤਾ, ਸਭ ਕੁਝ ਤੁਹਾਨੂੰ ਇਸ ਚੈਨਲ ਤੋਂ ਪਤਾ ਲੱਗਦਾ ਰਹੇਗਾ। To enjoy it all videos. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਫ਼ਰ 'ਚ ਗਰਮੀ ਤਾਂ ਲੱਗ ਰਹੀ ਆ, ਤਕਰੀਬਨ ਸਾਨੂੰ ਚੱਲਿਆਂ ਨੂੰ ਕੋਈ 6:30 7 ਘੰਟੇ ਹੋ ਗਏ ਆ, ਤਕਰੀਬਨ 11:30 ਦਾ ਟਾਈਮ ਹੋ ਗਿਆ। ਤੇ ਇਹ ਜਿਹੜੀ ਸੱਚਖੰਡ ਟ੍ਰੇਨ ਆ, ਬਹੁਤ ਵਧੀਆ ਟ੍ਰੇਨ ਹੈਗੀ ਆ, ਜਿਹੜੀ ਕਿ ਡੇਲੀ ਚੱਲਦੀ ਆ। ਉਸ ਤੋਂ ਬਾਅਦ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਣਾ ਵਾ ਤਾਂ ਹੋਰ ਟ੍ਰੇਨਾਂ ਜਿਹੜੀਆਂ ਨੇ, ਉਹ ਇੱਕ ਟ੍ਰੇਨ ਚੱਲਦੀ ਆ 12422, 12422, ਜਿਹੜੀ ਕਿ ਇੱਕ ਹਫ਼ਤੇ 'ਚ ਇੱਕ ਦਿਨ ਚੱਲਦੀ ਆ ਅੰਮ੍ਰਿਤਸਰ ਤੋਂ, ਉਹ ਚੱਲਦੀ ਮੰਗਲਵਾਰ ਦੁਪਹਿਰੇ 2:30 ਵਜੇ। ਤੇ ਇੱਕ ਟ੍ਰੇਨ ਜਿਹੜੀ ਆ ਉਹ ਹੋਰ ਚੱਲਦੀ ਆ, ਜਿਹੜੀ ਜੰਮੂ ਤੋਂ ਚੱਲਦੀ ਆ, ਤੇ ਤੁਸੀਂ ਸਵੇਰੇ 7:30 ਵਜੇ ਟ੍ਰੇਨ ਫੜ ਸਕਦੇ ਹੋ ਪਠਾਨਕੋਟ ਤੋਂ, ਪਠਾਨਕੋਟ ਜਲੰਧਰ ਵਾਇਆ ਲੁਧਿਆਣਾ ਅੰਬਾਲਾ। ਤੇ ਉਹ ਟ੍ਰੇਨ ਜਿਹੜੀ ਆ ਉਹ ਤਕਰੀਬਨ ਸਵੇਰੇ 7:30 ਵਜੇ ਚੱਲਦੀ ਆ। ਤੇ ਇਹ ਟ੍ਰੇਨ ਜਿਹੜੀ ਆ ਸੱਚਖੰਡ ਡੇਲੀ ਚੱਲਦੀ ਆ 5:30 ਵਜੇ। ਤੇ ਇੱਕ ਟ੍ਰੇਨ ਜਿਹੜੀ ਆ ਪਿਛਲੇ ਮਹੀਨੇ ਚੱਲੀ ਆ, ਸ਼ਾਇਦ ਥੋੜੇ ਦਿਨ ਹੀ ਹੋਏ ਨੇ, ਉਹ ਫਿਰੋਜ਼ਪੁਰ ਤੋਂ ਚੱਲੀ ਆ, ਪੰਜਾਬ ਦੇ ਫਿਰੋਜ਼ਪੁਰ ਤੋਂ ਚੱਲੀ ਆ, ਉਹ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਸਤੇ ਚੱਲੀ ਆ। ਇਹ ਜਾਣਕਾਰੀ ਆ। ਤੇ ਸੱਚਖੰਡ ਜਿਹੜੀ ਆ ਡੇਲੀ ਚੱਲਦੀ ਆ, ਤੁਸੀਂ ਟ੍ਰੇਨ ਫੜ ਸਕਦੇ ਹੋ। ਲਓ ਜੀ, ਪਹੁੰਚ ਗਏ ਦਿੱਲੀ ਤੇ ਦਿੱਲੀ ਦੇ ਬਾਹਰ ਆ। ਇਹ ਦਿੱਲੀ ਦੇ ਬਾਹਰੋਂ ਨਿਕਲ ਰਹੀ ਆ ਸੱਚਖੰਡ, ਜਿਹੜੀ ਕੱਲ ਚੱਲੀ ਸੀਗੀ। ਤੇ ਇਹਨਾਂ ਦੇ ਮੇਲੇ ਦਿੱਲੀ ਲਗਭਗ ਹੁੰਦੇ ਨੇ ਤੇ ਸਾਡੇ ਵਾਲੀ ਥੋੜੀ ਜਿਹੀ ਲੇਟ ਸੀਗੀ, ਇਹ ਦਿੱਲੀ ਤੋਂ ਨਿਕਲ ਆਈ ਆ ਰਾਈਟ ਟਾਈਮ ਤੇ। ਤੇ ਇਹ ਸੱਚਖੰਡ ਜਿਹੜੀ ਆ
ਹੈਲੋ।
ਇਹ ਦਿੱਲੀ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਹੈ ਇਹ ਵਾਲੀ ਸੱਚਖੰਡ।
ਭਰਾ ਮੇਰੇ ਹੁਣ ਧੱਕਾ ਮੁੱਕੀ ਦੀ ਸੱਟ ਲੱਗ ਗਈ, ਇਹਦਾ ਹਰਜਾਨਾ ਭਰੇਗਾ।
ਅਸੀਂ ਹੁਣ ਜਾ ਰਹੇ ਹਾਂ ਹਜ਼ੂਰ ਸਾਹਿਬ ਵੱਲ ਨੂੰ। ਇਹ ਆਪਣੇ ਰਾਈਟ ਟਾਈਮ ਤੇ ਆ ਤੇ ਅਸੀਂ ਥੋੜੀ ਸਾਡੀ ਟ੍ਰੇਨ ਜਿਹੜੀ ਅੱਧਾ ਘੰਟੇ ਤੋਂ ਵੱਧ ਲੇਟ।
ਭਰਾ ਸੁੱਖੀ ਨੇ ਕਿਹਾ ਮੈਨੂੰ ਧੱਕਾ ਦੇ ਦਿੱਤਾ ਸੀ, ਕਹਿੰਦਾ ਤੂੰ ਡਿਊਟੀ ਤੋਂ ਗਿਆ।
ਇਹ ਆ ਗਿਆ ਜੀ ਦਿੱਲੀ ਦਾ ਸਟੇਸ਼ਨ,
ਹਾਂ ਭਰਾ, ਤੂੰ ਝੂਠ ਖਾਲੀ ਕਹਿਣਾ ਭਰਾ, ਹੁਣ ਗੱਲ ਕਰ, ਮੈਂ ਨਹੀਂ ਆ।
ਇਹ ਸ਼ਾਇਦ ਪੁਰਾਣੀ ਦਿੱਲੀ ਦਾ ਸਟੇਸ਼ਨ ਆ। ਅਸੀਂ ਰੁਕਣਾ ਨਵੀਂ ਦਿੱਲੀ ਅਗਲੇ ਸਟੇਸ਼ਨ ਤੇ।
ਤੂੰ ਕਿਹਾ ਕਿਉਂ?
ਇਹ ਆ ਜੀ ਦਿੱਲੀ ਸਦਰ ਬਾਜ਼ਾਰ ਸਟੇਸ਼ਨ ਤੇ ਅਸੀਂ ਰੁਕਣਾ ਵਾ ਹੁਣ ਨਵੀਂ ਦਿੱਲੀ। ਤੇ ਸਾਹਮਣੇ ਖੜੀ ਆ ਸੱਚਖੰਡ ਐਕਸਪ੍ਰੈਸ ਤੇ ਇਹਨਾਂ ਦੇ ਲਗਭਗ ਮੇਲੇ ਦਿੱਲੀ ਹੁੰਦੇ ਨੇ।
ਤੂੰ ਗਿਆ ਮੈਂ ਤੈਨੂੰ ਸੱਟ ਰੱਖਿਆ ਹੀ
ਅੱਗੋਂ ਇਹਨੂੰ ਸਿਗਨਲ ਨਹੀਂ ਮਿਲ ਰਿਹਾ ਇੱਥੇ, ਤਾਂ ਕਰਕੇ ਖੜੀ ਆ ਸਦਰ ਬਾਜ਼ਾਰ। ਤੇ ਇਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਈ ਹੈ ਸੰਗਤ, ਅਸੀਂ ਜਾ ਰਹੇ ਹਾਂ।
ਤੂੰ ਐਵੇਂ ਕਹਿਣਾ ਯਾਰ, ਸੌ ਮੈਂ ਨਾ ਤੂੰ ਆ ਸੁੱਖੀ ਲੱਗ ਗਿਆ ਦਾ ਗੱਲ ਫੋਨ ਨਹੀਂ ਡਿਆ ਕਰਦਾ ਮੈਨੂੰ।
ਲਓ ਜੀ, ਅਵਨੀਤ ਮਿਲ ਕੇ ਤੇ ਕਾਫੀ ਦੇਰ ਗੱਲਾਂ ਬਾਤਾਂ ਕਰਦੇ ਰਹੇ ਆ ਤੇ ਲੰਗਰ ਪਾਣੀ ਵੀ ਸਾਨੂੰ ਪ੍ਰਸ਼ਾਦਾ ਵੀ ਦੇ ਕੇ ਗਿਆ। ਤੇ ਹੁਣ ਅਸੀਂ ਇੱਥੋਂ ਦਿੱਲੀ ਤੋਂ ਟ੍ਰੇਨ ਜਿਹੜੀ ਆ ਸਾਡੀ ਰਵਾਨਾ ਹੋ ਗਈ ਆ। ਤੇ ਕੈਮਰੇ ਤੋਂ ਥੋੜਾ ਸ਼ਰਮਾਉਂਦਾ ਬੰਦਾ, ਪਰ ਕਾਫੀ ਦੇਰ ਆਪਾਂ ਗੱਪਾਂ ਮਾਰੀਆਂ ਇੱਥੇ, 20-25 ਮਿੰਟ ਟ੍ਰੇਨ ਖੜੀ ਰਹੀ ਆ। ਤੇ ਦੂਸਰੇ ਪਾਸੇ ਤਿਰੂਨਲਵੇਲੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਤੋਂ ਇਹ ਟ੍ਰੇਨ ਆਈ ਹੈ, ਜਿਹੜੀ ਟ੍ਰੇਨ 'ਚ ਅਸੀਂ ਉੱਥੋਂ ਆਏ ਸੀਗੇ ਮਦੁਰਾਈ ਤੋਂ 16787, ਜਿਹੜੀ ਤੁਸੀਂ ਦੇਖੀ ਆ ਹੁਣੇ ਇਸ ਸੀਰੀਜ਼ ਤੋਂ ਪਿਛਲੀ ਸੀਰੀਜ਼ ਦੇ ਵਿੱਚ ਉਹ ਸਾਹਮਣੇ ਜਿਹੜੀ ਟ੍ਰੇਨ ਖੜੀ ਆ ਨਾ, ਇਸ ਟ੍ਰੇਨ ਦੀਆਂ ਦੋ ਵੀਡੀਓਜ਼ ਮੈਂ ਜਿਹੜੀਆਂ ਪਾਈਆਂ ਹੋਈਆਂ ਨੇ ਮਦੁਰਾਈ ਤੋਂ ਮੁਕੇਰੀਆਂ ਤੱਕ ਦੀ, ਉਹ ਤੁਸੀਂ ਦੇਖ ਸਕਦੇ ਹੋ। ਇਹ ਵੀ ਟ੍ਰੇਨ ਜਿਹੜੀ ਆ 60 ਘੰਟੇ ਦਾ ਸਫ਼ਰ ਪੂਰਾ ਕਰਦੀ ਆ, ਜਿਹੜੀ ਕਿ 3 ਰਾਤਾਂ ਦੇ 2 ਦਿਨ ਦੇ ਵਿੱਚ। ਹੁਣ ਅਸੀਂ ਦਿੱਲੀ ਤੋਂ ਰਵਾਨਾ ਹੋ ਗਏ ਆ ਤੇ ਹੁਣ ਜਿਹੜਾ ਲੰਗਰ ਪ੍ਰਸ਼ਾਦਾ ਛਕੀਏ ਜਿਹੜਾ ਅਵਨੀਤ ਦੇ ਕੇ ਗਿਆ। ਬਹੁਤ ਬਹੁਤ ਧੰਨਵਾਦ ਅਵਨੀਤ ਹੋਣਾ ਦਾ ਵੀ। ਲਓ ਵੀ ਪ੍ਰਸ਼ਾਦਾ ਦਿੱਲੀ ਵਾਲੇ ਸਾਡੇ ਦੋਸਤ ਨੇ ਅਵਨੀਤ ਨੇ ਪ੍ਰਸ਼ਾਦਾ ਭੇਜਿਆ ਸੀਗਾ, ਮਟਰ ਪਨੀਰ ਦੀ ਸਬਜ਼ੀ ਸੀਗੀ ਤੇ ਬਹੁਤ ਬਹੁਤ ਧੰਨਵਾਦ ਤੇ ਬਹੁਤ ਸਵਾਦ ਸੀਗੀ ਇਹ ਸਬਜ਼ੀ। ਲੰਗਰ ਪ੍ਰਸ਼ਾਦਾ ਬਹੁਤ ਰੀਝ ਨਾਲ ਤਿਆਰ ਕੀਤਾ ਸੀਗਾ ਤੇ ਸੰਗਤਾਂ ਜਿਹੜੀਆਂ ਨੇ ਉਹ ਲੰਗਰ ਹੁਣ ਛਕ ਰਹੀਆਂ ਨੇ। ਤੇ ਦੁਪਹਿਰ ਦਾ ਲੰਗਰ ਜਿਹੜਾ ਦਿੱਲੀ ਵਾਲੇ ਸੇਵਾ ਲੁੱਟ ਗਏ ਬਈ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਹਰ ਵਾਰ ਸੇਵਾ ਕਰਦੇ ਨੇ ਤੇ ਲੰਗਰ ਪ੍ਰਸ਼ਾਦਾ ਜਿਹੜਾ ਤਿਆਰ ਕਰਕੇ ਸਾਨੂੰ ਦੇ ਕੇ ਜਾਂਦੇ ਨੇ ਤੇ ਬਹੁਤ ਸਵਾਦ ਸੀਗਾ ਲੰਗਰ।
ਲਓ ਜੀ, ਗਵਾਲੀਅਰ ਤੋਂ ਚੱਲ ਪਿਆ, ਤਕਰੀਬਨ 2 ਘੰਟੇ ਲੇਟ ਆ ਟ੍ਰੇਨ। ਸ਼ਾਮ ਦੇ ਵੱਜ ਗਏ ਨੇ 7, ਜਿੱਥੇ ਪਹੁੰਚਣਾ ਸੀਗਾ 5 ਵਜੇ, 5 ਵਜੇ ਤੋਂ 5 ਮਿੰਟ ਪਹਿਲੇ, ਤੇ ਇੱਥੇ ਪਹੁੰਚੇ ਆ 7 ਵਜੇ। 7 ਵਜੇ ਚੱਲੀ ਹੈ ਇੱਥੋਂ ਟ੍ਰੇਨ। ਇਹ ਆ ਗਵਾਲੀਅਰ ਦੀ ਸਟੇਸ਼ਨ ਤੇ ਗੁਰੂ ਦੀ ਨਗਰੀ ਹੈ ਵੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਤੇ ਆਹ ਜੇ ਕਰਵ ਵੇਖਣ ਵਾਲੇ ਆ, ਇਹੋ ਜਿਹੇ ਕਰਵ ਜਿਹੜੇ ਨੇ ਨਾ, ਇਹ ਕਰਵ ਟੌਰ ਬਣਾਉਂਦੇ ਆ ਟ੍ਰੇਨ ਜਰਨੀ ਦੇ। ਦੇਖੋ ਹਰਿਆਲੀ ਚਾਰ ਚੁਫੇਰੇ ਤੇ ਕਰਵ ਜਿਹੜਾ ਕਿੱਡਾ ਸੋਹਣਾ ਵਾ। ਦੇਖੋ ਮੇਰੀ ਬਾਰੀ ਚੋਂ ਕਿੱਥੇ ਲੱਭ ਰਿਹਾ ਵਾ ਇਹ ਆ ਗੱਡੀ ਦਾ ਇੰਜਣ, ਕਿੰਨੀ ਦੂਰ ਜਾ ਕੇ ਗੱਡੀ ਦਾ ਇੰਜਣ ਲੱਭ ਰਿਹਾ ਵਾ। ਪੂਰੀ ਟ੍ਰੇਨ ਜਿਹੜੀ ਆ ਇੱਕ ਪਾਸੇ ਨੂੰ ਝੁਕੀ ਹੋਈ ਹੈ। ਇਹ ਕਰਵ ਦੇਖੋ ਤੁਸੀਂ, ਕਿੰਨੇ ਸੋਹਣੇ ਕਰਵ ਨੇ। ਇਹ ਆ ਜੀ ਕਰਵ। ਤੇ ਗਵਾਲੀਅਰ ਤੋਂ ਅੱਗੇ ਆ ਕੇ ਇਹ ਜਿਹੜੇ ਕਰਵ ਆਉਂਦੇ ਨੇ ਕੋਈ 5-10 ਕਿਲੋਮੀਟਰ ਦੂਰ। ਜਦੋਂ ਦੂਸਰੇ ਪਾਸੇ ਆਉਂਦੇ ਉਹ ਗਵਾਲੀਅਰ ਤੋਂ ਪਹਿਲਾਂ, ਤੇ ਜਦੋਂ ਗਵਾਲੀਅਰ ਤੋਂ ਚੱਲਦੇ ਆ ਇੱਧਰ ਨੂੰ ਤੇ ਗਵਾਲੀਅਰ ਤੋਂ ਬਾਅਦ ਕੋਈ 8-10 ਕਿਲੋਮੀਟਰ। ਤੇ ਸ਼ਾਮ ਦਾ ਵੇਲਾ ਹੋ ਗਿਆ ਵਾ, ਸੂਰਜ ਅੱਧਾ ਅੰਦਰ ਆ ਤੇ ਅੱਧਾ ਬਾਹਰ ਆ। ਤੇ ਇਹ ਇੱਥੋਂ ਕਾਫੀ ਲੰਬਾ ਕਰਵ ਆ ਇਹ, ਕੋਈ ਤਕਰੀਬਨ ਕੋਈ 4-5 ਕਿਲੋਮੀਟਰ ਦਾ ਕਰਵ ਆ ਇਹ। ਤੇ ਹਰਿਆਲੀ ਦੇਖੋ ਤੁਸੀਂ ਚਾਰ ਚੁਫੇਰੇ, ਮੀਂਹ ਵਾਲਾ ਮਾਹੌਲ ਬਣਿਆ ਪਿਆ ਵਾ, ਬੱਦਲ। ਤੇ ਸ਼ਾਮ ਦੇ ਵੱਜੇ ਨੇ ਤਕਰੀਬਨ ਕੋਈ 7:15 ਵਜੇ ਦਾ ਟਾਈਮ ਆ। ਇਹ ਆ ਜੀ ਕਰਵ, ਕਿੰਨਾ ਸੋਹਣਾ ਵਾ। ਇਸ ਏਰੀਏ 'ਚ ਜ਼ਿਆਦਾ ਉਬੜ ਖਾਬੜ ਹੀ ਆ, ਜਿਸ ਤਰ੍ਹਾਂ ਛੋਟੇ ਛੋਟੇ ਟੋਏ ਟਿੱਬੇ ਆ, ਫਿਰ ਛੋਟੇ ਛੋਟੇ ਕਿੱਕਰਾਂ ਨੇ ਤੇ ਬੂਟੇ, ਟਾਹਲੀਆਂ, ਇਹੋ ਜਿਹੇ ਬੂਟੇ ਨੇ। ਇਹ ਜਿਹੜੇ ਕਰਵ ਦਾ ਜਿਹੜਾ ਨਜ਼ਾਰਾ ਵਾ, ਇਹ ਵੱਖਰਾ ਜਿਹਾ ਹੀ ਆ। ਦੇਖੋ ਹੁਣ ਮੈਂ ਕਿੱਥੇ ਬੈਠਾ ਵਾਂ ਤੇ ਕਿੱਥੇ ਇੰਜਣ ਜਾ ਰਿਹਾ ਵਾ। ਤੇ ਇੰਜਣ ਸਾਨੂੰ ਖਿੜਕੀ 'ਚੋਂ ਬੈਠਿਆਂ ਵੀ ਲੱਭ ਰਿਹਾ ਵਾ। ਤੇ ਕਿੰਨਾ ਸੋਹਣਾ ਵਿਊ ਆ ਇਹ ਵਾਲਾ।
ਸਭ ਤੋਂ ਵਧੀਆ ਵਿਊ ਹੈ। ਇਹੀ ਵਿਊ ਲੈਣ ਵਾਸਤੇ ਜਿਹੜਾ ਉਹ ਵੇਟ ਕਰ ਰਿਹਾ ਸੀ ਮੈਂ ਵੀ ਇਹ ਵਿਊ ਦਿਖਾਵਾਂਗਾ। ਇਹ ਆ ਵਿਊ ਦੇਖਣ ਵਾਲਾ, ਖਾਸ ਕਰਕੇ ਜਦੋਂ ਇਸ ਏਰੀਏ ਨੂੰ ਤੁਸੀਂ ਜਾਂਦੇ ਹੋ ਨਾ, ਇਹ ਵਿਊ ਵੇਖਣ ਵਾਲਾ ਵਾ ਇਹਨਾਂ ਦਿਨਾਂ 'ਚ, ਹਰਿਆਲੀ ਵਾਲੇ ਦਿਨ 'ਚ। ਟ੍ਰੇਨ ਜਰਨੀ ਜਿਹੜੀ ਆ ਉਹ ਟ੍ਰੇਨ ਦੀ ਸੀਟ ਤੇ ਬੈਠ ਕੇ ਵੀ ਹੁੰਦੀ ਹੈ ਤੇ ਇੰਜੋਏ ਕਰਕੇ ਵੀ ਹੁੰਦੀ ਹੈ। ਕਿਆ ਬਾਤ ਆ। ਅੱਗੇ ਹੁਣ ਛੋਟੇ ਛੋਟੇ ਜਿਹੜੇ ਪਹਾੜ ਨੇ, ਉਹਨਾਂ ਪਹਾੜਾਂ ਜਿਹਾਂ 'ਚ ਵੜ ਗਈ ਹੈ ਇੱਥੋਂ ਟ੍ਰੇਨ, ਤੇ ਪਿੱਛੋਂ ਹੈ ਹਾਲੇ ਕਰਵੀ ਹੈ। ਇੰਝ ਲੱਗਦਾ ਵਾ ਵੀ ਜਿਸ ਤਰ੍ਹਾਂ ਫਿਰ ਘੁੰਮ ਕੇ ਵਾਪਸ ਚੱਲ ਗਏ ਅਸੀਂ। ਇਸ ਤਰ੍ਹਾਂ ਵਾਲੇ ਛੋਟੇ ਛੋਟੇ ਜਿਹੜੇ ਨੇ ਨਾ, ਜਿਸ ਤਰ੍ਹਾਂ ਕਹਿ ਲਈਏ ਵੀ ਟਿੱਬੇ ਨੇ ਤੇ ਉੱਚੇ ਉੱਬੜ ਖਾਬੜ। ਹੁਣ ਟ੍ਰੇਨ ਜਿਹੜੀ ਇੱਥੋਂ ਤੇਜ਼ ਹੋ ਗਈ ਆ ਤੇ ਹੁਣ ਹਾਲੇ ਵੀ ਕਰਵ ਆ, ਦੇਖੋ ਤੁਸੀਂ ਸਾਹਮਣੇ ਦੇਖ ਰਹੇ ਹੋ, ਹਾਲੇ ਵੀ ਕਰਵ ਚੱਲ ਰਿਹਾ ਵਾ। ਕਾਫੀ ਲੰਬਾ ਕਰਵ ਸੀਗਾ ਇਹ। ਹਾਲੇ ਵੀ ਅੱਗੇ ਦੇਖੋ ਤੁਸੀਂ, ਉੱਤੋਂ ਸੂਰਜ ਛੁਪ ਰਿਹਾ, ਕਿੰਨਾ ਸੋਹਣਾ ਲੱਗ ਰਿਹਾ ਵਾ। ਤੇ ਹਾਲੇ ਵੀ ਕਰਵ ਹੈ, ਇੰਝ ਲੱਗ ਰਿਹਾ ਵਾ ਜਿਸ ਤਰ੍ਹਾਂ ਅਸੀਂ ਵਾਪਸ ਮੁੜ ਕੇ ਚੱਲ ਗਏ। ਹੁਣ ਕਰਵ ਖਤਮ ਹੋਇਆ ਵਾ। ਤੇ 3 3.5 ਮਿੰਟ ਦੀ ਵੀਡੀਓ ਜਿਹੜੀ ਇਸੇ ਕਰਵ 'ਚ ਬਣੀ।
ਸਭ ਸੰਜਮ ਕਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਲਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਣਾ। ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਉਜਿਆਲ ਭਵਨ ਸਗਲਾਰੇ। ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਭਾਰੇ ਅਟਾਰੇ ਸਗਲ ਜੁਟਾਰੇ। ਤੇਰੋ ਕੀਆ ਤੁਝੇ ਕਿਆ
ਹੋਏ ਨਾ ਜਾਣੈ ਗੁਰਬਾਣੀ ਤੁਮਰੀ ਗਤ ਮਿਤ ਜਾਣੀ ਨਾਨਕ ਦਾਸ ਗੁਰਬਾਣੀ। ਬੋਲੋ ਜੀ ਵਾਹਿਗੁਰੂ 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 ਸਾਹਿਬ ਜੀ। ਢੱਕ ਪਰਦੇ ਰੱਖ ਲਾਜ, ਨਾ ਕਰੀ ਕਿਸੇ ਦਾ ਮੁਤਾਜ। ਹੋ ਜਾਵੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ ਬਾਬਾ।
ਲੰਗਰ ਪ੍ਰਸ਼ਾਦਾ ਖੁੱਲ ਗਿਆ ਵਾ ਤੇ ਰਹਿਰਾਸ ਸਾਹਿਬ ਦਾ ਪਾਠ, ਆਰਤੀ ਸਾਹਿਬ, ਸਾਰਾ ਅਰਦਾਸ ਬੇਨਤੀ ਹੋ ਗਈ ਆ ਤੇ ਲੰਗਰ ਪ੍ਰਸ਼ਾਦਾ ਖੁੱਲ ਗਿਆ ਤੇ ਭਿੰਡੀਆਂ ਨਾਲ ਖਾਣ ਡਏ ਆ। ਭਿੰਡੀ ਦੀ ਸਬਜ਼ੀ ਬਣੀ ਵਧੀਆ ਸੀ ਤੇ ਹੁਣ ਪ੍ਰਸ਼ਾਦਾ ਛਕ ਕੇ ਤੇ ਰੈਸਟ ਮਾਰਦੇ ਆ। ਇਹ ਸੀ ਅੱਜ ਦੀ ਜਿਹੜੀ ਵੀਡੀਓ, ਦਰਬਾਰ ਸਾਹਿਬ ਤੋਂ ਵੀਡੀਓ ਸ਼ੁਰੂ ਕੀਤੀ ਸੀਗੀ ਤੇ ਮੱਤ ਵੱਜੀ ਪਈ ਆ। ਨਹਾਉਣ ਤੋਂ ਬਗੈਰ ਤੁਹਾਨੂੰ ਪਤਾ ਹੀ ਆ ਟ੍ਰੇਨ ਦੇ ਵਿੱਚ ਓਨਾ ਆਨੰਦ ਨਹੀਂ ਆਉਂਦਾ ਤੇ ਨਹਾਉਣ ਤੋਂ ਬਗੈਰ ਕੋਈ ਮਜ਼ਾ ਨਹੀਂ। ਤੇ ਹੁਣ ਅਸੀਂ ਇਸ ਟਾਈਮ 8:45 ਦਾ ਟਾਈਮ ਹੋਇਆ ਵਾ ਤੇ ਝਾਂਸੀ ਲੰਘੇ ਆ ਤੇ ਟ੍ਰੇਨ ਜਿਹੜੀ ਆ ਤਕਰੀਬਨ 2 ਘੰਟੇ ਦੇ ਕਰੀਬ ਲੇਟ ਆ। ਤੇ ਸਵੇਰੇ ਅਸੀਂ manmad ਉਤਰਨਾ ਤੇ ਕੱਲ ਤੁਹਾਨੂੰ manmad ਦਾ ਇਹ ਏਰੀਆ ਔਰ ਉੱਥੋਂ ਦਾ ਗੁਰਦੁਆਰਾ ਸਾਹਿਬ ਸ਼੍ਰੀ ਗੁਪਤਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾ ਕੇ ਤੇ ਫਿਰ ਉੱਥੋਂ ਅੱਗੇ ਵਾਸਤੇ ਚਾਲੇ ਪਾਵਾਂਗੇ, ਅੱਗੇ ਵਾਸਤੇ ਚਾਲੇ ਪਾਵਾਂਗੇ ਔਰੰਗਾਬਾਦ ਲਈ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਰਹਿਰਾਸ ਸਾਹਿਬ ਦਾ ਪਾਠ ਕੀਤਾ ਸੀਗਾ ਹੁਣੇ ਬੱਚਿਆਂ ਨੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਫਿਰ ਵਿਹਲੇ ਹੋਏ ਆ, ਹੁਣ ਸੌਣ ਦੀ ਤਿਆਰੀ ਆ। ਤੇ ਉਮੀਦ ਕਰਦੇ ਹਾਂ ਵੀਡੀਓ ਪਸੰਦ ਆਏਗੀ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।